Pulling up black windows once you go down. You must be crazy if you think that I'ma slow down. Pulling up, wanna hear it talking shit go down. Drama. You must be crazy if you think that I'ma slow down. Wanna hear it talking shit for the drama. Gun down. Dropping bodies in the place till sundown. Smoke and fuck clips and the gun down. Dropping bodies in the place till sundown. Can't fuck when the bullets fly, I'm the last one to die.
ਆ ਗਏ ਜੀ ਪਲਾਟ ਦੇ ਵਿੱਚ ਤੇ ਦੀਵੇ ਲਾਉਣ ਵਾਸਤੇ। ਸਰ ਬਾਬੂ ਜੀ, ਮੁਬਾਰਕਾਂ ਦੀਵਾਲੀ ਦੀਆਂ। ਉਹ ਨਹੀਂ ਜੀ, ਉਸ ਦਾ ਪਲਾਟ ਚੋਂ ਲਾਉਣ ਆਏ ਸੀ ਨਾ, ਆਪਣਾ ਦੀਵੇ ਲਾਉਣ ਆਏ ਸੀਗੇ। ਹਾਂ, ਹੋਰ ਠੀਕ ਹੈ ਜੀ?
ਮੈਂ ਕਿਹਾ ਸੱਪ ਭਾਲਦੇ ਫਿਰਦੇ।
ਨਾ ਨਾ ਵੀ ਸੱਪ ਕਿੱਥੇ ਲੱਭਣਾ, ਪੰਜ ਛੇ ਲਿਆਂਦੇ ਹੋਣਗੇ।
ਕੋਲੇ ਤੇ ਲਾਉਣੀ ਜ਼ਰੂਰੀ ਹੁੰਦੀ ਆ ਪੈਰਾਂ ਦੀ।
ਉਹ ਕੋਈ ਨਹੀਂ, ਇੱਥੇ ਠੀਕ ਆ। ਚਲੋ ਓਕੇ, ਚਲ ਗਏ। ਠੀਕ ਹੈ ਜੀ। ਪਲਾਟ ਤੋਂ ਬਾਅਦ ਜੀ ਫਿਰ ਮੈਂ ਇੱਥੇ ਆ ਗਿਆ ਸੀ ਆਪਣੇ ਘਰੇ। ਆਪਣੇ ਸਾਰੇ ਦੀਵੇ ਲੱਗੇ ਹੋਏ ਆ, ਠੀਕ ਆ। ਆ ਬਾਹਰ ਚ ਵੀ ਲਾਤੇ ਮੈਂ ਤੇ ਇੱਧਰ ਲੜੀਆਂ ਵਗੈਰਾ ਸਾਰੇ ਲੱਗਿਆ। ਤੇ ਹੁਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਦੀਵਾਲੀ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਸਾਰਿਆਂ ਨੂੰ।
ਇੱਧਰ ਆਇਓ ਮਾੜੇ ਚਾਣ ਹੋ ਗਿਆ। ਹੁਣ ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਪੜਾਕੇ। ਬਣੇ ਰਹੋ ਵਲੌਗ ਦੇ ਵਿੱਚ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਬੱਚੇ ਬਈ ਦੂਰ ਰਹਿਣ ਤੋਂ। ਲੈ ਵੀ ਹੁਣ ਜਿਹੜਾ ਪੜਾਕਾ ਚਲਾਉਣ ਲੱਗਣਾ ਮਿੱਤਰੋ, ਉਹ ਫਿਰ ਯਾਦ ਰੱਖਿਓ, ਖੜਕਾ ਦੇਖੀ ਹੁੰਦਾ ਤੁਸੀਂ। ਬਾਈ ਡਰ ਨਾ ਜਾਇਓ।
ਜਮਾਂ ਹੀ ਨਹੀਂ ਹੈਗੇ ਆਪਣੇ।
ਭੱਜ ਲਾ, ਭੱਜ ਲਾ, ਭੱਜ ਲਾ। ਸਭ ਤੋਂ ਹੁਣ
ਰੋਜ਼ਾ
ਕਿਵੇਂ ਲੱਗਿਆ ਭਰਾ ਵੀ? ਦੇਖਿਆ ਵਾ ਬੰਬ? ਹਜੇ ਹੋਰ ਵੀ ਬੰਬ ਆਉਣਗੇ। ਸਭ ਤੋਂ ਵੱਡਾ ਬੰਬ ਹੁਣ ਆ ਰਿਹਾ। ਉਹ ਸੱਚ, ਉਹ ਇੱਧਰ ਸੱਚ, ਇੱਧਰ ਭੁਲੇਖਾ ਲੱਗ ਗਿਆ। ਇੱਕ ਆਹ ਬੰਬ, ਇੱਕ ਆਹ ਬੰਬ ਫਿਰਦਾ। ਆਹ ਵੇਖੋ ਸਾਡੇ ਪੜਾਕੇ ਬਾਈ, ਇੱਥੇ ਰੱਖ।
ਇਹ ਤੁਸੀਂ ਖੜ
ਹਾਂ,
ਆਹ ਵੇਖੋ ਸਭ ਤੋਂ ਵੱਡਾ ਬੰਬ।
ਲਿਆਉਣਾ ਪਊਗਾ, ਹਿੰਮਤ ਮਾਰਨੀ ਪੈਣੀ ਆ।
ਕਿੱਥੋਂ ਮਿਲੂਗਾ?
ਜੱਗੇ ਕੋਲੇ ਆ ਤੇ ਮੰਦਰ ਕੇ ਘਰੇ ਜਾਣਾ ਬੰਬ ਆ ਉਹਦੇ ਕੋਲੇ।
ਮੇਰੇ ਕੋਲੇ ਨਹੀਂ ਹੈਗਾ।
ਨਹੀਂ, ਤੇਰੇ ਕੋਲ ਬੰਬੀ ਆ ਇਹ,
ਨਹੀਂ, ਇਹ ਤਾਂ ਘੱਟ ਆ ਤੇ
ਸੇਬੇ ਘੱਟ ਤੇਰੇ।
ਉਹ ਤਾਂ ਸੇਬੂ ਬੰਬ ਆ, ਇਹ ਤਾਂ ਕੱਲਾ ਸੇਬਾ, ਉਹ ਸੇਬੂ ਬੰਬ ਆ।
ਚਲੋ ਚਲਾਈਏ।
ਇਹ ਤਾਂ ਬੱਤੀ ਇੱਕ ਉਹ ਪੂਰੀ ਵਧੀਆ।
ਬੱਤੀ ਨਿਕਲੀ ਜਾਂਦੀ ਇਹਦੀ ਹਨਾ।
ਹਾਂ ਚਲੋ, ਆ ਕਹਿੰਦਾ ਵੀ ਪੜਾਕਾ
ਚਲੋ ਆਇਓ ਆ ਚਲੋ।
ਮੈਨੂੰ ਨਹੀਂ ਲੱਗਦਾ
ਬਹੁਤ ਵੱਡਾ, ਪਰ ਲੱਗਦਾ ਨਹੀਂ ਮੈਨੂੰ ਏਡਾ ਵੱਡਾ ਹੋਊਗਾ।
ਭੈਣ ਦੇ ਯਾਰ ਦਾ ਨੇੜੇ ਚਲਾਦਾ।
ਪਰ ਬਾਈ ਬੇਇੱਜ਼ਤੀ ਬਰੂਤੀ ਨਾ ਹੋਵੇ ਭੈੜੀ ਓਏ। ਧਿਆਨ, ਦੂਰ ਹੈ, ਦੂਰ ਹੈ।
ਚੁੱਪ ਤੇਰੀ ਓਏ ਬਾਬੀ ਬਣਾ ਸੀ ਓਏ ਤੇਰੀ, ਕੀ ਬਾਤ ਆ ਯਾਰ, ਸਿਰੇ ਹੀ ਲੱਗ ਗਿਆ ਓਏ। ਓ ਹੋ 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 ਯਾਰ, ਬਹੁਤ ਤਗੜਾ ਬੰਬ ਸੀ ਨਾ ਉਹ।
ਆਹਾ ਜੀ ਬੰਬ।
ਹਾਂ ਵੀ ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਦਰਸ਼ਕਾਂ ਨੂੰ ਦੀਵਾਲੀ ਦੀਆਂ?
ਬਈ ਅਸੀਂ ਤਾਂ ਗ੍ਰੀਨ ਦੀਵਾਲੀ ਵਾਸਤੇ ਕਿਹਾ ਸੀਗਾ, ਹੁਣ ਬੱਚੇ ਪਾਰਟੀ ਯਾਦ ਕਰਨ ਲੱਗ ਗਏ, ਕਹਿੰਦੇ ਪਟਾਕੇ ਚਲਾਉਣੇ ਆ।
ਕੀ
ਸਾਡੇ ਵੱਡਿਆਂ ਦੀ ਤਾਂ ਗ੍ਰੀਨ ਦੀਵਾਲੀ ਆ।
ਨਹੀਂ
ਤੇ ਸੱਟ ਵਜੇ ਮੈਂ ਤਾਂ ਅੰਦਰ ਹੀ ਬੈਠੀ ਆ, ਦੀਵਾਲੀ ਤਾਂ ਇਹਨਾਂ ਦੀ ਆ।
ਹਾਂ ਬਈ ਤੂੰ ਬਈ ਤੂੰ ਬਈ
ਅਸੀਂ ਦੀਵਾਲੀ ਅੱਜ ਥੋੜੀ ਜਿਹੀ ਢਿੱਲੀ ਮੱਠੀ, ਕਿਉਂਕਿ ਦੀਦੀ ਦੇ ਸੱਟ ਲੱਗਣ ਕਰਕੇ ਨਾ ਅਸੀਂ ਥੋੜਾ ਜਿਹਾ
ਸਾਰੇ ਢਿੱਲੇ ਮਿੱਸੇ ਕਰਤੇ।
ਸੱਟ ਜੀ ਢਿੱਲੇ ਫਿਰ ਤੁਸੀਂ ਕਦੋਂ ਆਉਣਾ?
ਨਹੀਂ, ਸਾਡਾ ਮੂਡ ਜਿਹਾ ਉਹ ਹੋਇਆ ਸੀ ਕਿਉਂਕਿ ਇੰਨੇ ਨਹੀਂ ਪਟਾਕੇ ਲਿਆਂਦੇ ਨਾ ਅਸੀਂ ਬਾਹਲਾ, ਇਸ ਕਰਕੇ ਅਸੀਂ ਗੁਰਦੁਆਰੇ ਵੀ ਨਹੀਂ ਗਏ, ਘਰੇ ਹੀ ਬਸ ਮੱਥਾ ਟੇਕ ਕੇ ਬਸ ਕਰ ਲਿਆ।
ਚੱਲ ਕੋਈ ਨਹੀਂ ਫਿਰ। ਇਹ ਜਿਹੜੇ ਆਹ ਸ਼ੈਤਾਨ ਫਿਰਦੇ ਇਹਨਾਂ ਨੂੰ
ਤੇ ਇਹ ਇਹਨਾਂ ਇਹਨਾਂ ਨਿਆਣਿਆਂ ਕਰਕੇ ਸਾਨੂੰ ਮਾੜਾ ਜਿਹਾ ਕਰਨਾ ਪਿਆ,
ਇਹਨਾਂ ਨੂੰ ਤਾਂ ਲਿਆਂਦੇ ਆ। ਆਹ ਪਟਾਕਾ
ਤਾਂ ਕਰਕੇ ਸਾਨੂੰ ਖੜਨਾ ਪਿਆ ਗਾ ਇੱਥੇ।
ਤਾਂ ਕਰਕੇ ਸਾਨੂੰ ਨਿਆਣਿਆਂ ਦੇ ਮੂਡ ਕਰਕੇ ਸਾਨੂੰ ਹਨਾ ਹੋਣਾ ਪਿਆ ਹਨਾ।
ਜਿਹੜਾ ਆਹ ਪਟਾਕਾ ਇਹਦਾ ਕਿਵੇਂ ਕਰਨਾ? ਆਹ ਨਹੀਂ ਚਲਾਉਣਾ
ਇਹ ਤਾਂ ਬਈ ਲੈ ਆਇਆ ਘੱਟੋ ਘੱਟ ਸਾਢੇ ਛੇ ਸੌ ਦੇ।
ਲੈ
ਹੋਰ ਉਹ ਜਿਹੜੇ ਥੱਲੇ ਨੀ ਮਾਰਨਾ ਗੰਡੂ ਪੜਾਕੇ ਢਾਈ ਸੌ ਦੇ ਪੰਜਾਹ ਪੈਕਟ ਨਾ।
ਗੰਡੂ।
ਵੱਡੀਆਂ ਅੱਖਾਂ ਵਾਲਿਆ ਓ ਚੁੰਨੂ।
ਹੂੰ। ਚਲ ਆਇਆ ਉੱਥੇ ਕਰਾਂਗੇ।
ਇਹਦੇ ਬਾਅਦ ਪਾਸੇ ਆ, ਮੁੜ ਕੇ ਚੱਕਰ ਪੈ ਜਾਊਗਾ ਪਿੱਛੇ ਆ ਰੀਤਾ।
ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਹੈਪੀ ਦੀਵਾਲੀ ਹੈ।
ਹੈਲੋ ਗਾਇਸ, ਹੁਣ ਮੈਂ ਨਾਰ ਚਲਾ।
ਪ੍ਰਿੰਸ ਨਾਲ ਤਾਂ ਲਾਓ ਜੱਟ।
ਚਲਾ ਨਾਲ ਚਲਾ। ਦੇਖੋ ਹੁਣ ਮੈਂ ਨਾ ਭਾਬੀ ਨੂੰ ਡਰਾਉਣ ਲੱਗਾ, ਦੇਖੀ ਜਾ।
ਜਾਂ ਜਾਂ ਇੱਥੇ ਖੜ ਜਾ, ਉਹ ਆ ਗਈ, ਇੱਥੇ ਖੜ ਜਾ, ਇੱਥੇ ਇੱਥੇ।
ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਬਾਈ।
ਭਾਬੀ ਹੈਪੀ ਦੀਵਾਲੀ,
ਹਾਂ।
ਹੈਪੀ ਦੀਵਾਲੀ, ਹੈਪੀ ਦੀਵਾਲੀ। ਕੀ ਹੋਇਆ? ਜਗ੍ਹਾ ਤੇ ਫਿਰਦੇ ਆ। ਫੜੋ ਫੜੋ
ਕੀ ਹੋ ਗਿਆ?
ਕਿੰਨਾ ਭੈੜਾ ਲੱਗਦਾ।
ਮੈਂ ਪਰੇ ਹੋ ਕੇ ਚਲਾ ਲਾ ਹੱਥ ਫੜਾ ਭਰਾ।
ਡੈਡੀ ਦੇ ਪਿੱਛੇ, ਡੈਡੀ ਦੇ ਪਿੱਛੇ।
ਮਿਸ।
ਹਾਂ ਪਿੱਛੇ।
ਗਾਇਜ਼ ਵੀਰੇ, ਆਹ ਦੇਖੋ। ਸਹੀ ਹੈ।
ਲਾ ਆ ਕੀ?
ਮਜ਼ਾ ਨਹੀਂ ਆਇਆ।
ਕਿੱਥੇ ਚੱਲ ਗਿਆ?
ਉਹ ਕਿੱਥੇ ਚੱਲ ਗਿਆ ਹੁਣ?
ਨਹੀਂ ਚਲੇ।
ਨਹੀਂ ਚੱਲੇ ਯਾਰ।
ਵੱਡਾ ਬੰਬ ਇਹ ਟੁੱਟਿਆ ਨਹੀਂ ਪਿਆ।
ਇਹ ਟੁੱਟਿਆ ਨਹੀਂ ਪਿਆ।
ਲੇਟਾ ਲੇਟਾ ਲੇਟਾ।
ਲੇਡਾ ਬੰਬ ਨਹੀਂ, ਕੱਲਾ ਬੰਬ।
ਲੇਟੇ ਕੱਢ ਬੰਬ।
ਭੈਣ
ਬਾਬੀ ਲਾ ਕੇ ਭਾਜੀ। ਨਹੀਂ, ਕੁਛ ਨਹੀਂ ਹੁੰਦਾ, ਏਡੀ ਛੇਤੀ ਕੁਛ ਨਹੀਂ ਹੁੰਦਾ। ਲਾ ਕੇ ਭਾਜੀ। ਲਾ ਨਾ ਦੇ।
ਨਹੀਂ, ਉਹ ਭੱਜਦੀ ਆ।
ਉਹ ਲਾ ਦੇ।
ਭੈਣ ਚੋਦੇ, ਉਹ ਮੋਮਬੱਤੀ ਉਸੇ ਤੇ ਭੈਣ ਚੋਦੇ, ਮੋਮਬੱਤੀ ਕਾ ਤੁਹਾਡੇ
ਖੜ।
ਸਰ ਵੀ ਕਹਿੰਦਾ ਨਾ ਦੇ।
ਛੇਤੀ ਗੱਲ ਮਾਰੀ ਲਾਤੇ
ਐਤਕੀ ਲੱਗੀ ਆ।
ਨਹੀਂ ਲੱਗੀ, ਮੈਂ ਨਹੀਂ ਮੰਨਦਾ।
ਲੱਗੀ ਆ। ਲੱਗੀ ਬਸ।
ਨਹੀਂ ਲੱਗੀ ਯਾਰ, ਕਿਉਂ ਯਾਰ
ਨਾ ਮੰਨੋ।
ਅੱਗ ਨਹੀਂ ਲੱਗੀ ਉਹੀ ਅੱਗ ਤਾਂ ਹੀ ਤਾਂ ਉਹਦੇ ਨਾਲ ਉਹ ਹੋਣੀ ਪੈਂਦੀ ਵਾ।
ਤੁਸੀਂ ਅੱਗ ਹੀ ਨਹੀਂ ਲੱਗੀ।
ਉਹ ਉਹ ਲੱਗ ਗਈ।
ਲੱਗੀ ਆ, ਲੱਗੀ ਆ।
ਏ ਦੀ ਲਿਆ।